ਇੱਕ ਇਸੇ ਨਾਲ ਰਿਲੇਟਡ ਸਵਾਲ ਹੈ ਕਿ ਲੱਗਦਾ ਹੈ ਕਿ ਜਿਹੜੇ ਅੱਜ ਰੱਜੇ ਪੁੱਜੇ ਲੋਕ ਨੇ ਪੰਜਾਬ ਛੱਡ ਕੇ ਜਾ ਰਹੇ, ਜਿਸ ਦੇ ਲਈ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧਿਆਂ ਨੇ ਲੜਾਈਆਂ ਲੜੀਆਂ, ਤਾਂ ਅੱਜ ਨਹੀਂ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਸੋਚਦੇ ਹੋਣੇ ਕਿ ਵੀ ਆਹ ਕੀ ਹੋ ਰਿਹਾ, ਕਿ ਜਿਸ ਪੰਜਾਬ ਤੇ ਅਸੀਂ ਰਾਜ ਕੀਤਾ ਅੰਗਰੇਜ਼ਾਂ ਤੋਂ ਖੋਹ ਕੇ ਰਾਜ, ਅੱਜ ਉਹਨਾਂ ਦੇ ਰਾਜਾਂ ਵਿੱਚ ਜਾ ਕੇ ਸਾਡੇ ਜਿਹੜੇ ਰੱਜੇ ਪੁੱਜੇ ਲੋਕ, ਚੰਗੇ ਘਰਾਂ ਦੇ ਲੋਕ ਜਿਹੜੇ ਆ ਦਿਹਾੜੀਆਂ ਕਰ ਰਹੇ ਆ।
ਹਾਂਜੀ, ਹੁਣ ਇਹ ਚੀਜ਼ ਜਦੋਂ ਮੈਂ ਲਿਖੀ ਸੀਗੀ ਜੀ ਵੀ ਰਾਜਾ ਰਣਜੀਤ ਵਾਲੀ, ਵੀ ਖਾਂਦੇ ਪੀਂਦੇ ਜਾਣ ਰਾਜਾ ਚੂਰ ਚੂਰ ਹੋਇਆ ਖਾਬ ਰਣਜੀਤ ਦਾ, ਖਾਂਦੇ ਪੀਂਦੇ ਜਾਣ ਕਿਉਂ ਪੰਜਾਬ ਛੱਡ ਕੇ, ਹਨਾ। ਹੁਣ ਬਹੁਤਿਆਂ ਨੇ ਜਿਹੜੇ ਸਾਡੇ ਬਾਹਰ ਗਏ ਹੋਏ ਆ ਭਰਾ, ਉਹਨਾਂ ਨੇ ਵੀ ਇਦਾਂ ਦੇ ਕਮੈਂਟ ਕੀਤੇ ਵੀ ਉਰੇ ਇਹ ਨਹੀਂ ਹੈਗਾ, ਉਰੇ ਸਿਸਟਮ ਨਹੀਂ, ਉਹ ਸਾਰਾ ਕੁਝ ਨਹੀਂ ਹੈਗਾ। ਕੋਈ ਇਦਾਂ ਦੀ ਗੱਲ ਨਹੀਂ ਮੈਂ ਲਿਖੀ ਹੈਗੀ ਉਹ ਚੀਜ਼ ਵਾਸਤੇ। ਮੈਂ ਇਹ ਚੀਜ਼ ਲਿਖੀ ਸੀ ਵੀ ਇਹਦੇ ਵਿੱਚ ਇੱਕ ਫੀਲ ਆ, ਇੱਕ ਉਦਾਸੀਨਤਾ ਹੈ ਸਾਡੀ, ਵੀ ਉਦਾਸੀਨ ਹੋ ਗਏ ਵੀ ਪੰਜਾਬ ਦੇ ਵਿੱਚ ਨਹੀਂ ਰਹਿਣਾ, ਉੱਧਰ ਹੀ ਪੱਕੇ ਹੋਣਾ ਜਾ ਕੇ, ਚਾਹੇ ਉਰੇ ਸਹੀ ਵੀ ਹੋ ਜੇ ਤਾਂ ਵੀ ਨਹੀਂ ਰਹਿਣਾ ਹੈਗਾ। ਉਹ ਚੀਜ਼ ਦੀ ਜੜ ਕਿੱਥੇ ਹੈ, ਕਿੱਥੋਂ ਮੈਨੂੰ ਫੀਲ ਹੋਇਆ ਵੀ ਦੁਨੀਆ ਦੀਆਂ ਬਹੁਤ ਸਲਤਨਤਾਂ ਇੱਥੇ ਖੜ੍ਹੀਆਂ ਹੋਈਆਂ ਨੇ, ਥੋੜ੍ਹੇ ਚਿਰ ਬਾਅਦ ਖਤਮ ਹੋਈਆਂ ਨੇ। ਇਕੱਲਾ ਮਹਾਰਾਜਾ ਰਣਜੀਤ ਸਿੰਘ ਹੀ ਨਹੀਂ ਜਾਂ ਸਿੱਖ ਰਾਜ ਹੀ ਨਹੀਂ, ਦੁਨੀਆ ਦੇ ਵੱਡੇ ਵੱਡੇ ਰਾਜ ਖਤਮ ਹੋ ਗਏ, ਪਰ ਉਹਨਾਂ ਦੇ ਵਿੱਚੋਂ ਸਿੱਖ ਰਾਜ ਦਾ ਵਾਧਾ ਕੀ ਸੀਗਾ ਵੀ ਸਿੱਖ ਰਾਜ ਸੀ ਜਿਹੜਾ ਉਹ ਸਾਰਿਆਂ ਦਾ ਸਾਂਝਾ ਰਾਜ ਸੀਗਾ, ਵੀ ਉਹਦੇ ਵਰਗਾ ਰਾਜ ਦੁਨੀਆ 'ਤੇ ਕਦੇ ਬਣ ਹੀ ਨਹੀਂ ਸਕਦਾ।